ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫਿਰ ਹਾਜ਼ਰ ਹੈ ਤੀਰਤ ਸਿੰਘ ਜੀ ਮੇਰੇ ਨਾਲ ਮੌਜੂਦ ਨੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹ ਕਰਨੇ ਰਿਫਿਊਜ਼ਡ ਕੇਸਸ ਨੂੰ ਪੀਪੀਆਰ ਦਿਵਾਉਣ ਦੇ ਬਾਦਸ਼ਾਹ ਮੰਨੇ ਜਾਂਦੇ ਨੇ ਅਸੀਂ ਵੇਖਿਆ ਕੁਝ ਸਮਾਂ ਪਹਿਲਾਂ ਕੈਨੇਡਾ ਬਹੁਤ ਵੱਡਾ ਦੌਰਾ ਕੀਤਾ ਸੀ ਤੀਰਤ ਜੀ ਨੇ ਹੁਣ ਯੂਕੇ ਦੀਆਂ ਯੂਨੀਵਰਸਿਟੀਆਂ ਨੂੰ ਮਿਲ ਕੇ ਆਏ ਨੇ ਵਿਦਿਆਰਥੀਆਂ ਨੂੰ ਮਿਲ ਕੇ ਆਏ ਨੇ ਤੇ ਵਾਪਸ ਇੰਡੀਆ ਆ ਕੇ ਸਟੂਡੀਓ 'ਚ ਸਾਡੇ ਕੋਲੇ ਪਹੁੰਚੇ ਨੇ ਤੀਰ ਜੀ ਸਸਟੀਕਾਲ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਥੈਂਕ ਯੂ ਸਰ ਦੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਸਟੀਕਾਲ ਜੀ ਸਸ ਉੰਤਰੀ ਦੇ ਵਿਸ਼ਾ ਬਹੁਤ ਵੱਡਾ ਹੈ ਤੁਹਾਡੇ ਪਿੱਛੋਂ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਔਰ ਮਾਰਕ ਕਾਰਨੀ ਸਾਹਿਬ ਦੀ ਮੀਟਿੰਗ ਹੋਈ ਕਿਉਂਕਿ ਜੀ7 ਦੇਸ਼ਾਂ ਦੀ ਬੈਠਕ ਸੀ ਕੈਨੇਡਾ ਦੇ ਵਿੱਚ ਹੁਣ ਨਵੇਂ ਸਿਰੇ ਤੋਂ ਜਿਵੇਂ ਟਰੂਡੋ ਨੇ ਭਾਰਤ ਨਾਲ ਰਿਸ਼ਤੇ ਵਿਗਾੜੇ ਮਾਰਕ ਕਾਰਨੀ ਔਰ ਨਰਿੰਦਰ ਮੋਦੀ ਦੇ ਵਿੱਚ ਚੰਗੇ ਹਾਲਾਤਾਂ 'ਚ ਗੱਲਬਾਤ ਹੋਈ ਔਰ ਹੁਣ ਜਿਹੜੇ ਦੋਵੇਂ ਮੁਲਕਾਂ ਦੇ ਹਾਈ ਕਮਿਸ਼ਨਰ ਜਿਹੜੇ ਬੰਦ ਕੀਤੇ ਹੋਏ ਸੀ ਵੱਡੇ ਹਾਈ ਕਮਿਸ਼ਨਰ ਉਹ ਦੁਬਾਰਾ ਇੱਕ ਦੂਸਰੇ ਦੇ ਮੁਲਕ ਚ ਆ ਸਕਦੇ ਨੇ ਰਿਸ਼ਤੇ ਬਹਾਲ ਹੋਣ ਵਾਲੇ ਪਾਸੇ ਨੇ ਹੁਣ ਕੀ ਵੀਜ਼ਿਆਂ ਤੇ ਦਾ ਅਸਰ ਪਊਗਾ ਕੀ ਇਹ ਮੰਨਿਆ ਜਾਵੇ ਕਿ ਮੋਦੀ ਔਰ ਕਾਰਨੀ ਸਾਹਿਬ ਦੀ ਮੀਟਿੰਗ ਜਿਹੜੀ ਬੜੀ ਪੋਜ਼ਿਟਿਵ ਗਈ ਹੈ ਇਸ ਤੋਂ ਬਾਅਦ ਵੀਜ਼ੇ ਤੇਲ ਹੋ ਜਾਣਗੇ ਕਿਉਂਕਿ ਖਬਰਾਂ ਇਸ ਤਰ੍ਹਾਂ ਦੀਆਂ ਨੇ ਕਿ ਕੈਨੇਡਾ ਦੇ ਵਿੱਚ ਜਿਹੜੇ ਅਸਲ ਕੈਨੇਡੀਅਨ ਨੇ ਉਹਨਾਂ ਦੀ ਜਨਸੰਖਿਆ ਵੀ ਘਟ ਰਹੀ ਹੈ ਇਸ ਤਰ੍ਹਾਂ ਦੇ ਅੰਕੜੇ ਉੱਥੇ ਆਏ ਨੇ ਹੁਣ ਲੋੜ ਕੈਨੇਡਾ ਨੂੰ ਮੈਨ ਪਾਵਰ ਦੀ ਵੀ ਹੈ ਸਟੂਡੈਂਟਸ ਦੀ ਵੀ ਹੈ ਪਰ ਇੰਡੀਅਨ ਔਰ ਪੰਜਾਬੀਆਂ ਦੇ ਵੀਜ਼ੇ ਬਹੁਤ ਬੁਰੇ ਤਰ੍ਹਾਂ ਨਾਲ ਰੱਦ ਹੋ ਰਹੇ ਸੀ ਹੋਰ ਵੀਜ਼ੇ ਆਣ ਦੀ ਸੰਭਾਵਨਾ ਬਣਦੀ ਹੈ ਜਦੋਂ ਦੋਵਾਂ ਮੁਲਕਾਂ 'ਚ ਦੁਬਾਰਾ ਚੰਗੇ ਰਿਸ਼ਤਿਆਂ ਦੀ ਗੱਲ ਹੋ ਰਹੀ ਹੈ ਔਰ ਕੈਨੇਡਾ ਔਰ ਡੋਨਲਡ ਟਰੰਪ ਦੇ ਵਿੱਚ ਮਨਮਟਾਵ ਹੈ ਤੇ ਬਿਲਕੁਲ ਸਰ ਤੇ ਸਟਾਰਟਿੰਗ ਦੇ ਵਿੱਚ ਨਾ ਇੱਕ ਚੀਜ਼ ਮੈਂ ਇੱਕ ਐਗਜ਼ਾਮਪਲ ਦੇਣੀ ਚਾਹੂੰਗਾ ਕਿ ਜ਼ਿੰਦਗੀ ਨਾ ਇੱਕ ਸਫ਼ਰ ਆ ਇਸ ਸਫਰ ਨੂੰ ਆਪਾਂ ਜਿੰਨਾ ਪੋਜ਼ਿਟਿਵ ਤਰੀਕੇ ਨਾਲ ਹੱਸ ਕੇ ਕੱਟਾਂਗੇ ਚੰਗੀ ਸੋਚ ਲੈ ਕੇ ਕੱਟਾਂਗੇ ਤੇ ਬੜਾ ਸੌਖਾ ਕੱਟਿਆ ਜਾਂਦਾ ਕਿਉਂਕਿ ਗੱਲ ਮੈਂ ਤਾਂ ਕਹਿ ਰਿਹਾ ਕਿਉਂਕਿ ਨਾ ਜਿੱਦਾਂ ਹੁਣ ਮੈਂ ਜਿਹੜਾ ਤੁਸੀਂ ਸਵਾਲ ਪੁੱਛਿਆ ਮੈਂ ਇਸ ਸਾਰੇ ਸਵਾਲ ਦਾ ਜਵਾਬ ਪਹਿਲੋ ਜੇ ਮਿਲ ਕੇ ਹਾਂ ਜਾਂ ਨਾ ਚ ਕਹਿਣਾ ਜੇ ਤਾਂ ਬਿਲਕੁਲ ਤੁਸੀਂ ਸਹੀ ਸੋਚ ਰਹੇ ਆ ਆਪਾਂ ਇਸ ਵੱਡੇ ਲੈਵਲ ਦੀ ਜਿਹੜੀ ਕੀ ਆ ਉਮੀਦ ਕਰ ਸਕਦੇ ਆ ਪੋਜ਼ਿਟਿਵਿਟੀ ਦੀ ਤੇ ਕਰਨੀ ਵੀ ਚਾਹੀਦੀ ਹੈਗੀ ਆ ਤੇ ਇਹਨਾਂ ਕਈ ਵਾਰੀ ਨਾ ਸਾਡੇ ਕੋਲ ਬਹੁਤ ਸਾਰੇ ਪੇਰੈਂਟਸ ਵੀ ਸੁਣਦੇ ਆ ਤੇ ਕਈ ਵਾਰੀ ਪੇਰੈਂਟਸ ਸੁਣਦੇ ਜਾਮ ਆ ਕਿਉਂਕਿ ਨਾ ਇਸ ਵੇਲੇ ਕੈਨੇਡਾ ਨੂੰ ਭੰਡਣ ਦੀ بجائے ਪਰੇਸ਼ਾਨੀ ਜਿਹੜੀ ਕੀ ਹੈਗੀ ਆ ਮੈਂ ਤਾਂ ਕਹਿੰਦਾ ਟਾਪ ਸਿਰੇ ਤੇ ਲੱਗੀ ਆ ਇਵਨ ਕਿ ਨਾ ਜੇ ਕਈ ਵੀਡੀਓਜ਼ ਵੇਖਦਾ ਹੁੰਦੀਆਂ ਜੇ ਕਿ ਕੈਨੇਡਾ ਹੁਣ ਭਰ ਚੁੱਕਾ ਹੋਇਆ ਤੇ ਕੁਝ ਨਹੀਂ ਰਿਹਾ ਤੇ ਇਹ ਨਹੀਂ ਰਿਹਾ ਤੇ ਉਹ ਨਹੀਂ ਰਿਹਾ ਸਾਰਾ ਕੁਝ ਵੱਖ-ਵੱਖ ਤਰ੍ਹਾਂ ਦੀਆਂ ਵੀਡੀਓਜ਼ ਆਉਂਦੀਆਂ ਤੇ ਅੱਜ ਪਰ ਮੈਂ ਦੱਸ ਦਵਾਂ ਜਿੰਨਾ ਮਰਜੀ ਇੱਕ ਵੀਡੀਓ ਦੇ ਵਿੱਚ ਆਪਾਂ ਸੁਣ ਕੇ ਜੇ ਫੈਸਲਾ ਬਣਾਉਣ ਦੀ ਬਜਾਏ ਸਚਾਈ ਨਾਲ ਕੋਈ ਹੁੰਦੀ ਹੋਰ ਜਿਹੜੀ ਹੈਗੀ ਆ ਸੋ ਇਹ ਥੋੜੀ ਜਿਹੜੀ ਸਮੇਂ ਦੇ ਵਿੱਚ ਪਿਛਲੇ ਹਫਤੇ ਦੀ ਗੱਲ ਕਰੂੰਗਾ ਜਿਹੜੀਆਂ ਨਿਊਜ਼ ਆਈਆਂ ਤੇ ਸਭ ਤੋਂ ਪਹਿਲੀ ਗੱਲ ਖੁਸ਼ੀ ਦੀ ਗੱਲ ਜਿਹੜੀ ਇਹ ਹੋਈਗੀ ਆ ਕਿ ਜਿਹੜੇ ਇੰਡੀਆ ਦੇ ਪ੍ਰਾਈਮ ਮਿਨਿਸਟਰ ਸਾਡੇ ਨਰਿੰਦਰ ਮੋਦੀ ਜੀ ਨੇ ਜਿਹੜਾ ਉੱਥੇ ਜਾਣ ਦਾ ਇਨਵੀਟੇਸ਼ਨ ਜਿਹੜਾ ਐਕਸੈਪਟ ਕੀਤਾ ਆਪ ਜਿਹੜਾ ਉੱਥੇ ਜਾ ਕੇ ਆਏ ਆ ਹਾਂ ਜਿਹੜਾ ਮਨਮਟਾਵ ਤਾਂ ਸਭ ਨੂੰ ਪਤਾ ਸਿਗਾ ਤੇ ਉਹਦਾ ਹਰਜਾਨਾ ਵੀ ਜਿਹੜੇ ਪੰਮਾਗਾ ਸਟੂਡੈਂਟ ਵੀਜ਼ਾ ਲਾ ਲਓ ਵੈਸਟਰ ਵੀਜ਼ਾ ਲਾ ਲਓ ਤੇ ਭੁਗਤਣਾ ਪਿਆ ਕਿਉਂਕਿ ਕੈਨੇਡਾ ਨੇ ਸਖਤੀ ਦਿਖਾਈ ਆ ਉਹਨਾਂ ਚੀਜ਼ਾਂ ਨੂੰ ਲੈ ਕੇ ਕਿਉਂਕਿ ਜੋ ਪਿਛਲੇ ਚੀਜ਼ਾਂ ਦੀ ਆਪਸੀ ਜਿਹੜੇ ਰਿਲੇਸ਼ਨ ਨੂੰ ਲੈ ਕੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹਨੂੰ ਅਸੀਂ ਠੱਲ ਪਾ ਸਕ ਮਤਲਬ ਦੇਖ ਸਕਦੇ ਆ ਤੇ ਮਤਲਬ ਕਿ ਨਰਮ ਰੁਖ ਵੀ ਐਮਬੈਸੀ ਦਾ ਦੇਖ ਸਕਦੇ ਆ ਪਿਛਲੀ ਵਾਰੀ ਤਾਂ ਹੋਇਆ ਸੀਗਾ ਆ ਪਿਛਲੇ ਦਿਨਾਂ ਦੀ ਜੇ ਮੈਂ ਗੱਲ ਕਰਾਂ ਜੇ ਮੈਂ ਜਦੋਂ 2025 ਦੀ ਗੱਲ ਕਰਨਾ ਤੇ ਨਯਾਜ ਤੱਕਾ ਵੀ ਹੋ ਗਿਆ ਸਰ ਜਿਹੜੀ ਜਿਹਨੂੰ ਬੰਦਾ ਕਹਿ ਸਕਦਾ ਸੀ ਨਾ ਕਿ ਯਰੇ ਤਾਂ ਬੰਦਾ ਵੀਜ਼ਾ ਕਿਦੇ ਰਿਫਿਊਜ਼ ਹੋਈ ਨਹੀਂ ਸਕਦਾ ਤੇ ਉਹਨੂੰ ਵੀ ਜਿਹੜੇ ਰਿਫਿਊਜ਼ਲ ਦੇਖਣੀ ਪਈ ਤੇ ਡਰਨ ਦੀ ਲੋੜ ਨਹੀਂ ਤੇ ਪਹਿਲੀ ਗੱਲ ਮੈਂ ਬਾਰ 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 ਕਹਿਣਾ ਹੁੰਦਾ ਅੱਜ ਵੀ ਕਹੂੰਗਾ ਰਿਫਿਊਜ਼ਲ ਕੈਨੇਡਾ ਦੇ ਵਿੱਚ ਮੈਟਰ ਨਹੀਂ ਕਰਦੀ ਤੁਸੀਂ ਰੀ ਅਪਲਾਈ ਕਰਕੇ ਵੀ ਜਿਹੜਾ ਵੀਜ਼ਾ ਕਿਸੇ ਵੀ ਵੇਲੇ ਵੀ ਕੈਨੇਡਾ ਦਾ ਲੈ ਸਕਦੇ ਆ ਸੋ ਇਸ ਲਈ ਡਰਨ ਦੀ ਲੋੜ ਨਹੀਂ ਆ ਤੇ ਬਾਕੀ ਗੱਲ ਨਾਲ ਹੁਣ ਇੱਕ ਮੁੱਦਿਆਂ ਦੇ ਵੀ ਆ ਜਾਵਾਂ ਤੇ ਨਾ ਕੈਨੇਡਾ ਦੇ ਵਿੱਚ ਨਾ ਇੱਕ ਰੀਸੈਂਟ ਨਵੀਂ ਜਿਹੜਾ ਸੈਂਸ ਸਿਕ ਜਿਹੜਾ ਵੀ ਉਹਨਾਂ ਨੇ ਆਪਣਾ ਕੀਤਾ ਜੋ ਕਿ ਹਰ ਕੰਟਰੀ ਕਰਦੀ ਰਹਿੰ ਕਿਉਂਕਿ ਨਾ ਸਭ ਨੂੰ ਪਤਾ ਹੈ ਕਿ ਕੈਨੇਡਾ ਕੋਲ ਜਿਹੜਾ ਕਿ ਨਾ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਲੈਂਡ ਆ ਜਿਹਨੂੰ ਆਪਾਂ ਖੇਤ ਤਰਫ ਵਾਲੇ ਵੀ ਕਹਿ ਦਮਾ ਤੇ ਉਹਦੇ ਅਕੋਰਡਿੰਗ ਜਿਹੜੀ ਉਹਨਾਂ ਦੀ ਪੋਪੂਲੇਸ਼ਨ ਬਹੁਤ ਘੱਟ ਆ ਸਭ ਨੂੰ ਪਤਾ ਲਗਭਗ 4 ਕੇ ਕਰੋੜ ਹੈਗੀ ਆ ਤੇ ਜਿਹੜਾ ਨਵੇਂ ਸੈਂਸਸ ਜਿਹੜਾ ਉਹਨਾਂ ਨੇ ਕੀਤਾ ਸਾਫ਼ ਤੌਰ ਤੇ ਪਿਛਲੀ ਵਾਰੀ ਜਿਹੜੇ ਪਿਛਲੇ ਕੈਨੇਡਾ ਦੇ ਇਮੀਗ੍ਰੇਸ਼ਨ ਮਨਿਸਟਰ ਸੀਗੇ ਨਾ ਉਹਨਾਂ ਨੇ ਵੀ ਜਿਹੜੀ ਕੀ ਚੀਜ਼ ਨਾ ਦੱਸੀ ਵੀ ਸੀਗੀ ਕਿ ਜਿਹੜੇ ਮਾਈਗ੍ਰੈਂਟਸ ਹੈਗੇ ਆ ਇਮੀਗ੍ਰੇਸ਼ਨ ਆ ਕੈਨੇਡਾ ਲਈ ਬਹੁਤ ਇੰਪੋਰਟੈਂਟ ਰੋਲ ਪੇ ਕਰਦੀ ਆ ਕਿਉਂਕਿ ਉੱਥੇ ਦਾ ਡੈਥ ਰੇਟ ਲੋਕਾਂ ਦੀ ਡੈਥ ਹੁੰਦੀ ਹੈ ਸੋ ਪੋਪੂਲੇਸ਼ਨ ਬਹੁਤ ਬਰਾਬਰ ਹੈ ਤੇ ਕਿਸੇ ਵੀ ਕੰਟਰੀ ਦੇ ਤਰੱਕੀ ਕਰਨ ਲਈ ਉਹਨਾਂ ਦੀ ਪੋਪੂਲੇਸ਼ਨ ਦਾ ਵਧਣਾ ਬਹੁਤ ਜ਼ਰੂਰੀ ਹੈ ਖਾਸ ਤੌਰ ਤੇ ਕੈਨੇਡਾ ਵਰਗੀ ਦੀ ਕੰਟਰੀ ਦਾ ਜਿੱਦੇ ਕੋਲ ਖੇਤਰਫਲੀ ਬਹੁਤ ਹੈ ਤੇ ਪਹਿਲੀ ਵਾਰੀ ਸਰ ਇਹ ਜਿਹੜਾ ਕਿ ਉਹਨਾਂ ਵਾਸਤੇ ਹੋਇਆ ਕਿ ਜਿਹੜੇ ਪਿਛਲੇ ਕੋਈ ਸਮੇਂ ਤੋਂ ਉਹਨਾਂ ਦੀ ਜਿਹੜੀ ਪੋਪੂਲੇਸ਼ਨ ਆ ਖਾਸ ਤੌਰ ਤੇ ਜਿਹੜੇ ਰੀਜਨਲ ਏਰੀਆਸ ਆਊਟਰ ਏਰੀਆਸ ਦੇ ਵਿੱਚ ਹੈਗੀ ਆ ਉਹ ਡਿਗਨੀ ਸ਼ੁਰੂ ਹੋਈ ਹੈ ਜਿਹੜੇ ਘਟੀ ਆ ਪਿਛਲੇ ਸਾਲਾਂ ਤੋਂ ਤੇ ਅੱਜ ਮੈਂ ਦੱਸ ਦਵਾਂ ਸਰ ਉਹਦਾ ਫਾਇਦਾ ਹੁਣ ਸਾਨੂੰ ਜ਼ਰੂਰ ਹੋਏਗਾ ਕਿਉਂਕਿ ਹੁਣ ਰਿਸ਼ਤਿਆਂ 'ਚ ਵੀ ਸੁਧਾਰ ਸਾਨੂੰ ਦੇਖਦੇ ਨਜ਼ਰ ਆ ਰਹੇ ਆ ਤੇ ਜਿਹੜੀ ਕਿ ਖਾਸੌਰ ਤੇ ਅੱਜ ਮੈਂ ਮੈਂ ਸਾਰੇ ਮਾਪਿਆਂ ਨੂੰ ਵੀ ਕਹਾਂਗਾ ਦਲੇਰੀ ਰੱਖੋ ਹੀ ਕਹਿੰਦਾ ਨਾ ਜ਼ਿੰਦਗੀ ਇੱਕ ਸਫਰ ਆ ਚਾਹੇ ਰੋ ਕੇ ਕੱਟ ਲੋ ਚਾਹੇ ਹੱਸ ਕੇ ਕੱਟ ਲੋ ਪੋਜ਼ਿਟਿਵਿਟੀ ਦਾ ਰੱਖਣੀ ਪੈਣੀ ਹੈ ਦਿਨ ਤਾਂ ਸਾਰਿਆਂ ਦੇ ਬਦਲ ਹੀ ਜਾਣੇ ਆ ਤਾਂ ਅੱਜ ਇੱਕ ਪੋਜ਼ਿਟਿਵਿਟੀ ਦੀ ਗੱਲ ਆਪਾਂ ਫੈਕਟਸ ਨਾਲ ਕਰਾਂਗੇ ਜਿਹੜੀ ਚੀਜ਼ ਹੈਗੀ ਆ ਕਿਉਂਕਿ ਕੈਨੇਡਾ ਦੇ ਵਿੱਚ ਜਿਹੜੀ ਪੀਆਰ ਔਖੀ ਹੋਈ ਕਿਉਂ ਔਖੀ ਹੋਈ ਇਹਦੇ ਪਿੱਛੇ ਵੀ ਕਦੀ ਕਿਸੇ ਨੇ ਸਵਾਲ ਕੀਤਾ ਕਿ ਔਖੀ ਤਾਂ ਮੈਂ ਤਾਂ ਕਹੂੰਗਾ ਪਹਿਲਾਂ ਵੀ ਮੈਂ ਤਾਂ ਕਹੂੰਗਾ ਸਾਡੇ ਬੱਚੇ ਜਗਾੜ ਹੀ ਲਾ ਰਹੇ ਸੀ ਪਹਿਲਾਂ ਬੱਚੇ ਕੱਢ ਕੀ ਸੀਗੇ ਪੜਦੇ ਕਿਤੇ ਸੀਗੇ ਫਿਰ ਪੀਐਨਪੀ ਰਿਜਨਲ ਏਰੀਆਜ਼ ਵਿੱਚ ਮੂਵ ਹੋਏ ਜਾਂਦੇ ਸੀਗੇ ਤੇ ਉੱਥੇ ਪੀਆਰਸ ਜਿਹੜੇ ਕੀ ਆ ਬੱਚੇ ਲਈ ਜਾਂਦੇ ਕਿਉਂਕਿ ਉਹਨਾਂ ਨੂੰ ਪੀਆਰ ਦੇ ਉੱਥੇ ਪੀਐਨਪੀ ਦੇ 600 ਪੁਆਇੰਟ ਮਿਲ ਜਾਂਦੇ ਸੀ ਤੇ ਤੇ ਬੱਚੇ ਪੀਆਰ ਸਿੱਧਾ ਲੈਣ ਦੇ ਵਿੱਚ ਕਾਮਯਾਬ ਹੋ ਹੀ ਜਾਂਦੇ ਸੀਗੇ ਪਿਛਲੇ ਸਮੇਂ ਦੇ ਵਿੱਚ ਜਦੋਂ ਨੇ ਪੀਐਨਪੀ ਦੇ ਖਾਸ ਹੋ ਤੇ ਰਿਜਨਲ ਏਰੀਆਜ਼ ਚ ਉਹਨੇ ਪੀਐਨਪੀ ਦੇ ਸਖਤੀ ਕੀਤੀ ਤੇ ਇਧਰੋਂ ਪੀਆ ਕੈਨੇਡਾ ਦੇ ਵੀ ਦੇਖੋ ਜੇ ਸਖਤੀ ਤਾਂ ਉਹਨਾਂ ਨੇ ਕੀਤੀ ਮੈਂ ਤਾਂ ਕਹੂੰਗਾ ਜੇ ਉਹਨਾਂ ਨੇ ਆਪਣਾ ਕ੍ਰੈਡੀਬਿਲਟੀ ਦਿਖਾਈ ਆ ਤਾਂ ਕਿਤੇ ਨਾ ਕਿਤੇ ਸਹੀ ਵੀ ਹੈਗਾ ਵਾ ਨੋ ਡਾਟ ਕਾਫੀ ਬੱਚਿਆਂ ਵਿੱਚ ਨੁਕਸਾਨ ਵੀ ਹੋਇਆ ਹੋਊਗਾ ਜਿਹੜੀ ਚੀਜ਼ ਆਸਾਨੀ ਨਾਲ ਕਈ ਵਾਰੀ ਮਿਲਣੀ ਸ਼ੁਰੂ ਹੋ ਜੇ ਤਾਂ ਉਹਦੀ ਕਦਰ ਨਹੀਂ ਹੁੰਦੀ ਤੇ ਕੈਨੇਡਾ ਨੇ ਦਿਖਾਈ ਆ ਆਪਣੀ ਕਦਰ ਬਟ ਦੱਸ ਦੇਵਾਂ ਜਿਹੜੀ ਚੀਜ਼ ਹੁਣ ਕੈਨੇਡਾ ਨੂੰ ਵੀ ਜਿਹੜੇ ਉਹਦੇ ਫੈਕਟਸ ਦਾ ਅਸਰ ਦਿਖਣੇ ਸ਼ੁਰੂ ਹੋਏ ਆ ਉਹਨਾਂ ਦੀ ਵੀ ਉੱਥੇ ਪਪੂਲੇਸ਼ਨ ਰੀਜਨਲ ਏਰੀਆ 'ਚ ਵੀ ਘਟਣੀ ਸ਼ੁਰੂ ਹੋਈ ਆ ਕਿਉਂਕਿ ਜਦ ਬੱਚੇ ਉੱਥੇ ਹੁਣ ਮੂਵ ਵੀ ਨਹੀਂ ਹੋ ਰਹੇ ਨਵੇਂ ਬੱਚੇ ਪੜਨ ਨਹੀਂ ਜਾ ਰਹੇ ਮੂਵ ਨਹੀਂ ਹੋ ਰਹੇ ਜਿੱਦ ਬੱਚਿਆਂ ਨੂੰ ਲੱਗ ਰਿਹਾ ਕਿ ਸਾਨੂੰ ਇੱਥੇ ਫਾਇਦਾ ਕੀ ਆ ਜੇ ਅਸੀਂ ਸਾਨੂੰ ਪੀਆਰ ਦੇ ਵਿੱਚ ਰਿਲੈਕਸੇਸ਼ਨ ਨਹੀਂ ਮਿਲਨੀ ਆ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਕਿਹੜੀ ਇੰਟਰਨਲ ਨਿਊਜ਼ ਜੜੀਆਂ ਹੈਗੀਆਂ ਵਾ ਕਿ ਸਾਨੂੰ ਦੁਬਾਰਾ ਪੀਐਨਪੀ ਸ਼ੁਰੂ ਹੁੰਦੀ ਨਜ਼ਰ ਆ ਸਕਦੀ ਆ ਸੋ ਜਿਸ ਦਿਨ ਪੀਆਰ ਜਿਹੜੀ ਪੀਐਨਪੀ ਜਿਹਨੂੰ ਆਪਾਂ ਪ੍ਰੋਵੀਜ਼ਨਲ ਨਾਮੀਨੇਸ਼ਨ ਪ੍ਰੋਗਰਾਮ ਆਪਾਂ ਕਹਿ ਰਹੇ ਹਾਂ ਦੇਣਾ ਸਰ ਜਿੱਦਨ ਨਜ਼ਰ ਆਈ ਸਰ ਤੁਸੀਂ ਵੀ ਸਿਆਣੇ ਆ ਸਭ ਨੂੰ ਪਤਾ ਵਾ ਜਿੰਨੇ ਬੱਚਿਆਂ ਦੀ ਮਾਪੇ ਰਿਓ ਉਹ ਟੈਨਸ਼ਨ ਸੀਗੀ ਨਾ ਪੀਆਰ ਦੇ ਹਾਈ ਕਦੋਂ ਸੈਟਲ ਹੋਣਗੇ ਤੁਸੀਂ ਦੇਖਿਓ ਸਰ ਮੋ ਜਿਹੜੇ ਕਿ ਆਪਣੇ ਸੈਟਲਮੈਂਟ ਦਾ ਵੀ ਜਿਹੜਾ ਕਿ ਸੁਪਨਾ ਪੂਰਾ ਹੁੰਦਾ ਦੇਖਣ ਨੂੰ ਮਿਲੇਗਾ ਸੋ ਜਿਹੜੇ ਖਾਸੜ ਦੇ ਬੱਚੇ ਪਏ ਤੇ ਜਦੋਂ ਉਹ ਬੱਚੇ ਸੈਟਲ ਹੋਣੇ ਸ਼ੁਰੂ ਹੋਗੇ ਜਦੋਂ ਫਿਰ ਦੁਬਾਰਾ ਫਿਰ ਤੇ ਘੰਟੀਆਂ ਵੱਜੀਆਂ ਕਿਉਂਕਿ ਐਸ ਵੇਲੇ ਤਾਂ ਜਿਹਨੇ ਤਾਂ ਆਪਣਾ ਬੱਚਾ ਭੇਜਣਾ ਤੇ ਉਹਨੇ ਤਾਂ ਭੇਜਣਾ ਹੀ ਆ ਬੱਚਾ ਨਾ ਤੇ ਐਸ ਵੇਲੇ ਬੱਚਾ ਐਸ ਲਈ ਮਾਪੇ ਜਿਹੜੇ ਐਸ ਲਈ ਵੇਟ ਕਰ ਰਹੇ ਤੇ ਮੈਨੂੰ ਗਲਤ ਨਹੀਂ ਕਰੂੰਗਾ ਕਿ ਕਿਤੇ ਨਾ ਕਿਤੇ ਸਚਾਈ ਆ ਠੀਕ ਵੀ ਆ ਉਹ ਸਹੀ ਸਮੇਂ ਦੀ ਵੇਟ ਕਰ ਰਿਹਾ ਕਿਉਂਕਿ ਉਹਨਾਂ ਨੇ ਵੀ ਆਪਣੀ ਸਾਰੇ ਜਿਹੜੀ ਕਿ ਉਮਰ ਦੀ ਕਮਾਈ ਮਿਹਨਤ ਦੀ ਪੂੰਜੀ ਲਾਉਣੀ ਉਹ ਦੇਖਦੇ ਆ ਕਿ ਹਾਂ ਵੀ ਕੈਨੇਡਾ ਵੱਲੋਂ ਕੋਈ ਵਧੀਆ ਨਿਊਜ਼ ਆਉਣੀ ਆ ਸ਼ੁਰੂ ਹੋਣ ਦੈਨ ਅਸੀਂ ਆਪਣੇ ਬੱਚਿਆਂ ਦਾ ਜਿਹੜਾ ਕਿ ਪ੍ਰੋਸੈਸ ਸਟਾਰਟ ਕਰਾਂ ਤੇ ਅੱਜ ਮੈਂ ਦੱਸ ਦਵਾਂ ਉਹ ਸਾਨੂੰ ਥੋੜੇ ਦੇਰ ਦੇ ਵਿੱਚ ਮੈਂ ਤਾਂ ਕਹੂੰਗਾ ਐਨੀ ਟਾਈਮ ਜਿਹੜਾ ਕਿ ਆ ਗੁੱਡ ਨਿਊਜ਼ ਦੇਖਣ ਨੂੰ ਮਿਲ ਸਕਦੀ ਆ ਤੇ ਬਾਕੀ ਮੇਰਾ ਹਰ ਮਾਪੇ ਨੂੰ ਵੀ ਸੁਨੇਹਾ ਖਾਸ ਕਰਕੇ ਮਾਪਿਆਂ ਨੂੰ ਸੁਨੇਹਾ ਕਿਉਂਕਿ ਮਾਪੇ ਆਪਣੇ ਬੱਚਿਆਂ ਨੂੰ ਆਪ ਹੀ ਮੈਂ ਤਾਂ ਕਹੂੰਗਾ ਸੁਨੇਹਾ ਦੇ ਦੇਣ ਆਪਣੇ ਬੱਚਿਆਂ ਨੂੰ ਕਹੋ ਕਿ ਈਮਾਨਦਾਰੀ ਨਾਲ ਕੰਮ ਕਰਦੇ ਰਹਿਣ ਜਗਾੜ ਵਾਲੇ ਪਾਸੇ ਨਾ ਜਾਣ ਸਹੀ ਰਾਸਤੇ ਚੱਲਦੇ ਰਹਿਣ ਬਥੇਰੇ ਰਾਸਤੇ ਆ ਕੈਨੇਡਾ ਚ ਪੀਆਰ ਹੋਣ ਨੂੰ ਤੁਹਾਡੇ ਰਾਸਤੇ ਹੁਣ ਜਿਹੜੇ ਕੀ ਆ ਪਹਿਲੋਂ ਵੀ ਹੈਗੇ ਆ ਤੇ ਹੋਰ ਜਿਹੜੇ ਨਵੇਂ ਰਾਸਤੇ ਜਿਹੜੇ ਪਹਿਲੋਂ ਸੀਗੇ ਰਾਸਤੇ ਉਹ ਬੰਦ ਹੋਏ ਸੀਗੇ ਆਪਾਂ ਖੁੱਲਣ ਦੀ ਵੇੜ ਜ਼ਰੂਰ ਕਰ ਸਕਦੇ ਆ ਸੋ ਇਹ ਉਹ ਟਾਈਮ ਆ ਜਿਹੜਾ ਮੈਂ ਐਗਜ਼ਾਮਪਲ ਦੇ ਕੇ ਸ਼ੋ ਸਟਾਰਟ ਕੀਤਾ ਸੀ ਨਾ ਜ਼ਿੰਦਗੀ ਇੱਕ ਸਫਰ ਆ ਚਾਹੇ ਹੱਸ ਕੇ ਕੱਟ ਲਓ ਚਾਹੇ ਰੋ ਕੇ ਕੱਟ ਲਓ ਪਰ ਹਾਂ ਜੇ ਹੌਸਲੇ ਨਾਲ ਕਟਾਂਗੇ ਤੇ ਜਿਹੜਾ ਕੀ ਇਹ ਸਫਰ ਜਿਹੜਾ ਕੀ ਚਾਹੇ ਔਖਾ ਸਫਰ ਆ ਬਧੀਆਂ ਘਟਿਆ ਜਾਂਦਾ ਸੋ ਆਪਣੇ ਬੱਚਿਆਂ ਤੱਕ ਵੀਡੀਓ ਜਰੂਰ ਸ਼ੇਅਰ ਕਰਿਓ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਦਾ ਬੱਚੇ ਉੱਥੇ ਟਿਕ ਕੇ ਰਹਿਣਗੇ ਜਿਹੜੇ ਦਾ ਬੱਚੇ ਉੱਥੇ ਰੂਲਸ ਐ ਰੈਗੂਲੇਸ਼ਨ ਨੂੰ ਫਾਲੋ ਕਰਦੇ ਰਹਿਣਗੇ ਕਿਸੇ ਟਾਈਮ 'ਤੇ ਜਦੋਂ ਇਹ ਪਾਲਿਸਿਸ ਰਿਲੈਕਸ ਹੁੰਦੀਆਂ ਤੇ ਤੁਹਾਡੇ ਬੱਚਿਆਂ ਨੂੰ ਦਾ ਫਾਇਦਾ ਜਿਹੜਾ ਜਰੂਰ ਹੋ ਸਕਦਾ ਬਾਕੀ ਉਮੀਦ ਕਰਦਾ ਸਾਰੇ ਜਾਣੇ ਰਾਜੀ ਖੁਸ਼ੀ ਦੇ ਚੜ੍ਹਦੀ ਕਲਾ ਚ ਰਹਿਣ ਨਵੇਂ ਬੱਚਿਆਂ ਨੇ ਵੀ ਜਾਣਾ ਵਾ ਉਹ ਇੱਕ ਗਲਤੀ ਬਿਲਕੁਲ ਵੀ ਨਾ ਕਰਨ ਗਲਤ ਕੋਰਸ ਲੈਣ ਦੀ ਹਾਂ ਜੇ ਕਿਸੇ ਬੱਚੇ ਦੀ ਆ ਪਿਛਲੇ ਸਮੇਂ ਚ ਵੱਧ ਰਿਫਿਊਜ਼ ਲਾਈ ਆਈਆਂ ਉਹ ਢੇਰੀ ਨਾ ਢਾ ਦੇਵੇ ਮੈਂ ਤਾਂ ਕਹੂੰਗਾ ਕੰਪਰੋਮਾਈਜ਼ ਨਾ ਕਰੇ ਕਿ ਭਰਾ ਇਹ ਕੰਮ ਨਹੀਂ ਹੋਇਆ ਹੁਣ ਮੈਂ ਕੰਟਰੀ ਚੇਂਜ ਕਰਕੇ ਇੱਥੇ ਚੱਲ ਜਾਣਾ ਉੱਥੇ ਚੱਲ ਜਾਣਾ ਹਾਂ ਜੇ ਤੁਹਾਡੀ ਪ੍ਰੋਫਾਈਲ ਦੇ ਵਿੱਚ ਦਮ ਹੈਗਾ ਜੇ ਕੋਈ ਫੇਕ ਡਾਕੂਮੈਂਟ ਨਹੀਂ ਲੱਗਾ ਹੈਗਾ ਤੇ ਬਿਲਕੁਲ ਤੁਸੀਂ ਰੀਅਪਲਾਈ ਕਰਕੇ ਕੈਨੇਡਾ ਦਾ ਵੀਜ਼ਾ ਲੈ ਸਕਦੇ ਆ ਉਹਦੇ ਵਾਸਤੇ ਤੁਸੀਂ ਸਾਡ ਨੂੰ ਜਲੰਧਰ ਅਮਰitsar ਆਫਿਸ ਸਾਡੇ ਜਰੂਰ ਮਿਲ ਸਕਦੇ ਆ ਕਾਲ ਕਰੋ ਆਪਣੇ ਪਰਿਵਾਰ ਸਮੇਤ ਆਓ ਸਾਰੇ ਸਵਾਲਾਂ ਦੇ ਜਵਾਬ ਲਓ ਦੈਨ ਆਪਣੇ ਬੱਚੇ ਦੀ ਕਿਸਮਤ ਜਿਹੜੀ ਹੈ ਸਾਡੇ ਹੱਥਾਂ 'ਚ ਦੇ ਕੇ ਜਾਓ ਚਲੋ ਬਹੁਤ ਬਹੁਤ ਧੰਨਵਾਦ ਜੀ ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਤੀਰਤ ਜੀ ਨੇ ਸਾਂਝੀ ਕੀਤੀ ਹੈ ਸਕ ਇਦੇ ਉੱਤੇ ਗੱਲ ਕਰੋ ਤੁਸੀਂ ਸੈਪਟੰਬਰ ਰੈਂਟ ਇਕ ਅਪਲਾਈ ਕਰਨਾ ਹੈ ਜਾਂ ਜਨੂਅਰੀ 26 ਅਪਲਾਈ ਕਰਨਾ ਹੈ ਤੁਸੀਂ ਕਿਸੇ ਵੀ ਕੰਟਰੀ ਅਪਲਾਈ ਕਰਨਾ ਹੈ ਤੇ ਤੀਰਸ ਜੀ ਦੇ ਨਾਲ ਸਲਾਹ ਕਰੋ ਸਲਾਹ ਕਰਕੇ ਤਸੱਲੀ ਕਰੋ ਫਿਰ ਫੈਸਲੇ ਕਰੋ ਧੰਨਵਾਦ